ਮੇਰੀ ਗੱਲ ਸੁਣ ਲਓ, ਮੈਂ ਤੁਹਾਡੇ ਕੱਪੜੇ ਕੁਪੜੇ ਧੋ ਕੇ ਕਰੀ ਰੱਖਤੇ ਆ ਸਾਰੇ, ਤੇ ਮੈਂ ਚੱਲ ਚੱਲੀ ਆ ਪੇਕੇ।
ਕਿਉਂ, ਹੁਣ ਕੀ ਹੋ ਗਿਆ?
ਬੜਾ ਕੁਝ ਹੋ ਗਿਆ ਅਮਨ, ਜੋ ਕੁਝ ਰਹਿ ਗਿਆ ਸੀ ਨਾ, ਉਹ ਵੀ ਹੋ ਗਿਆ ਹੁਣ। ਤੁਹਾਡੀ ਮਾਂ ਨੇ ਨਹੀਂ ਸੁਧਰਨਾ। ਮੈਂ ਤੁਹਾਨੂੰ ਪਹਿਲੇ ਹੀ ਇੰਨੀ ਗੱਲ ਦੱਸੀ ਸੀ ਕਿ ਇਹ ਸ਼ੁਰੂ ਤੋਂ ਲੈ ਕੇ ਹੁਣ ਤੱਕ ਮੇਰੇ ਨਾਲ ਜੋ ਕਰਨ ਦੀ ਹੈ ਨਾ, ਮੈਂ ਸਹਿਣ ਕਰਨ ਦੀ ਹਾਂ। ਪਰ ਜੇ ਮੇਰੇ ਭਰਾ ਨਾਲ ਇਹਨੇ ਕੁਝ ਗਲਤ ਕੀਤਾ ਨਾ, ਉਹ ਮੇਰੇ ਕੋਲ ਬਰਦਾਸ਼ਤ ਨਹੀਂ ਹੋਣਾ। ਜੇ ਉਹ 4 ਦਿਨ ਇੱਥੇ ਰਹਿਣ ਆ ਹੀ ਗਿਆ ਵਾ, ਤੇ ਤੁਹਾਨੂੰ ਪਤਾ ਉਦਣ ਬੈਂਕ ਗਈ ਆ ਜਿੱਦਣ ਮੈਂ, ਤੇ ਭਾਂਡੇ ਤੱਕ ਇਹਨੇ ਮੰਜਾਏ ਆ। ਹੋਦੀ ਭਰੀ ਭਾਂਡਿਆਂ ਨਾਲ ਤੇ ਉਹ ਮਾਂਜਣ ਡਿਆ ਮੇਰੇ ਆਉਂਦਿਆਂ ਨੂੰ। ਕਦੀ ਉਹਦੇ ਕੋਲ ਝਾੜੂ ਲਵਾਉਂਦੀ, ਕਦੀ ਕੱਪੜੇ ਇਕੱਠੇ ਕਰ ਦਿੰਦੀ ਆ ਕਿ ਪ੍ਰੈਸ ਕਰ। ਆ ਸ਼ੋਭਾ ਦਿੰਦੇ ਆ ਕੰਮ? ਕੱਲ ਮੈਨੂੰ ਇੱਥੇ ਸਰਸਰੀ ਪੁੱਛਿਆ, ਮੈਂ ਕਿਹਾ ਵੀ ਤੈਨੂੰ ਤਨਖਾਹ ਕਿੱਦਣ ਮਿਲਣੀ ਆ? ਤੇ ਕਹਿੰਦਾ ਮੈਂ ਮਾਸੀ ਜੀ ਲਈ ਵੀ ਸੂਟ ਲਿਆਉਣਾ ਵਾ ਤੇ ਦੀਦੀ ਮੈਂ ਤੁਹਾਡੇ ਵਾਸਤੇ ਵੀ ਇੱਕ ਸੂਟ ਲੈ ਕੇ ਆਉਂਗਾ। ਤੇ ਮੈਂ ਉਹਨੂੰ ਇੰਨੀ ਗੱਲ ਹੀ ਕਹੀ, ਮੈਂ ਕਿਹਾ ਵੇਖ, ਤੂੰ ਆਪਣੇ ਪੈਸੇ ਜਮ੍ਹਾਂ ਕਰਾਇਆ ਕਰ, ਵੇਖ ਤੇਰਾ ਫਿਊਚਰ ਸਾਰਾ ਪਿਆ ਵਾ, ਕੱਲ ਨੂੰ ਤੇਰਾ ਵਿਆਹ ਵੀ ਕਰਨਾ ਵਾ ਤੇ ਤੂੰ ਵੀ ਤੇ ਆਪਣਾ ਕੁਝ ਬਣਾਉਣਾ ਵਾ ਨਾ। ਇੱਥੇ ਤੈਨੂੰ ਕੋਈ ਚੀਜ਼ ਦੇਣ ਦੀ ਲੋੜ ਨਹੀਂ ਆ। ਜੇ ਤੂੰ ਇੱਥੇ ਰੋਟੀ ਪਾਣੀ ਖਾਣਾ ਵਾ ਤੇ ਉਹਦਾ ਮੁੱਲ ਥੋੜੀ ਦੇਏਂਗਾ। ਤੇਰੇ ਭਾਜੀ ਬੈਠੇ ਕਮਾਉਣ ਨੂੰ। ਤੇ ਪਤਾ ਨਹੀਂ ਮੰਮੀ ਜੀ ਕਿੱਥੇ ਚੜ੍ਹੇ ਤੇ ਕਿੱਥੇ ਉਤਰੇ। ਹੱਥ ਚੁੱਕਿਆ ਮੇਰੇ ਤੇ, ਮੈਨੂੰ ਬਾਹੋਂ ਫੜ ਕੇ ਬਾਹਰ ਕੱਢਣ ਤੱਕ ਗਈਆਂ ਦੋਵੇਂ ਮਾਵਾਂ ਧੀਆਂ, ਨਾਲ ਦੀਦੀ ਵੀ ਰਲੇ ਆ। ਤੇ ਸਾਰਾ ਕੁਝ ਸਾਹਿਲ ਨੇ ਵੇਖਿਆ ਜੇ। ਸਾਹਿਲ ਹੁਣ ਕਹਿੰਦਾ, ਦੀਦੀ ਤੁਸੀਂ ਤਿਆਰ ਹੋਵੋ, ਆਪਾਂ ਨਹੀਂ ਇੱਥੇ ਰਹਿਣਾ ਹੈਗਾ।
ਯਾਰ, ਤੈਨੂੰ ਕਿੰਨੀ ਵਾਰ ਸਮਝਾਇਆ ਵਾ ਕਿ ਮੰਮੀ ਦਾ ਸੁਭਾਅ ਵਾ ਇਦਾਂ ਦਾ। ਤੂੰ ਟੈਨਸ਼ਨ ਕਿਹੜੀ ਗੱਲੋਂ ਲੈਨੀ ਹੈ? ਜਦ ਮੈਂ ਤੇਰੇ ਨਾਲ ਆ, ਫੇਰ ਕਾਹਦੀ ਗੱਲ ਹੈ?
ਯਾਰ, ਤੁਹਾਡੇ ਵਾਸਤੇ ਨੋਰਮਲ ਗੱਲਾਂ ਵਾ? ਸੁਭਾਅ ਵਾ ਉਹਦਾ ਇਸ ਤਰ੍ਹਾਂ ਦਾ। ਇਦਾਂ ਕਿੱਦਾਂ ਕਰ ਸਕਦੇ ਮੇਰੇ ਨਾਲ ਉਹ? ਮੈਂ ਤੁਹਾਨੂੰ ਪਹਿਲੇ ਕਿਹਾ ਸੀ ਕਿ ਮੇਰੇ ਨਾਲ ਜੋ ਮਰਜ਼ੀ ਕਰਨ, ਹੁਣ ਇਦਾਂ ਨਹੀਂ ਜੇ ਹੋਣਾ ਚਾਹੀਦਾ। ਫੇਰ ਉਹ ਕੁਝ ਹੋਇਆ।
ਆ ਜਾ ਸਾਹਿਲ।
ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ, ਕਿੰਨੀ ਵਾਰੀ ਇਹ ਇਦਾਂ ਕਰਨਗੇ? ਤੁਹਾਨੂੰ ਪਤਾ ਅੱਜ ਤੱਕ ਮੈਂ ਆਪਣੀ ਮਾਂ ਨੂੰ, ਭਰਾ ਨੂੰ ਕਦੀ ਕੋਈ ਗੱਲ ਨਹੀਂ ਦੱਸੀ ਕਿ ਮੇਰੇ ਨਾਲ ਇੱਥੇ ਕੀ ਕੁਝ ਹੁੰਦਾ ਰਿਹਾ ਵਾ। ਪਹਿਲੇ ਤੁਸੀਂ ਵੀ ਬਥੇਰਾ ਕੁਝ ਕਰਦੇ ਰਹੇ ਜੇ। ਚੱਲ ਹੁਣ ਤੁਸੀਂ ਸਹੀ ਹੋਏ ਜੇ ਤੇ ਇਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਇਹ ਵੀ ਸਹੀ ਹੋ ਜਾਂਦੇ। ਕੀ ਉਹ ਨਿਆਣਾ 4 ਦਿਨ ਆ ਗਿਆ ਤੇ ਕੀ ਖਾ ਗਿਆ ਤੁਹਾਡਾ?
ਹਾਂ ਭਾਜੀ, ਮੈਂ ਵੀ ਤੁਹਾਡੇ ਨਾਲ ਗੱਲ ਕਰਨੀ ਸੀ ਸਗੋਂ।
ਜਿੰਨਾ ਮੈਂ ਚੁੱਪ ਕੀਤੀ, ਓਨਾ ਹੀ ਮੈਨੂੰ ਤੰਗ ਕਰਨ ਡਏ ਆ। ਫਰਜ਼ ਬਣਦਾ ਇਹਨਾਂ ਦਾ ਮੈਨੂੰ ਬਾਹੋਂ ਫੜ ਕੇ ਬਾਹਰ ਕੱਢਣ ਦਾ?
ਚੱਲ ਕੋਈ ਨਹੀਂ, ਮੈਂ ਕਰਦਾ ਮੰਮੀ ਨਾਲ ਗੱਲ। ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ। ਤੈਨੂੰ ਪਤਾ ਨਾ ਮੰਮੀ ਦਾ ਸੁਭਾਅ ਇਦਾਂ ਦਾ ਵਾ।
ਭਾਜੀ ਚਲੋ, ਪਹਿਲਾਂ ਤੇ ਮੰਮੀ ਨੂੰ ਉਹਨਾਂ ਨੇ ਕੁਛ ਦੱਸਿਆ ਨਹੀਂ ਤੇ ਮੈਨੂੰ ਵੀ ਇਹੀ ਕਹਿੰਦੇ ਰਹੇ ਕਿ ਮੈਂ ਬਹੁਤ ਖੁਸ਼ ਹਾਂ ਉਸ ਘਰ ਦੇ ਵਿੱਚ। ਤੇ ਤੁਹਾਨੂੰ ਵੀ ਪਤਾ ਵਾ ਕਿ ਜਦੋਂ ਮੰਮੀ ਨੂੰ ਇੰਨੀ ਜ਼ਿਆਦਾ ਲੋੜ ਸੀ, ਉਦੋਂ ਤੁਹਾਡੇ ਮੰਮੀ ਨੇ ਬਿਲਕੁਲ ਨਹੀਂ ਆਉਣ ਦਿੱਤਾ ਦੀਦੀ ਨੂੰ।
ਤੇ ਮੈਂ ਭਾਜੀ ਹੁਣ ਸਾਰਾ ਕੁਝ ਆਪਣੀ ਅੱਖੀਂ ਵੇਖਣ ਤੋਂ ਬਾਅਦ ਨਾ, ਮੈਂ ਇਹੀ ਚਾਹੁੰਦਾ ਵਾਂ ਕਿ ਮੈਂ ਦੀਦੀ ਨੂੰ ਨਾ ਆਪਣੇ ਘਰ ਉੱਧਰ ਵਾਪਸ ਹੀ ਲੈ ਜਾਂ। ਮੈਂ ਭਾਜੀ ਇਹ ਨਹੀਂ ਕਹਿੰਦਾ ਕਿ ਜੋ ਤੁਸੀਂ ਸੁੱਖ ਇੱਥੇ ਦੀਦੀ ਨੂੰ ਦਿੰਦੇ ਜੇ, ਮੈਂ ਉੱਥੇ ਦੇ ਪਾਵਾਂਗਾ ਕਿ ਨਹੀਂ। ਤੇ ਮੈਂ ਇਹ ਵੀ ਨਹੀਂ ਆ ਕਿ ਤੁਹਾਡਾ ਅਹਿਸਾਨ ਭੁੱਲ ਗਿਆ ਵਾਂ। ਅੱਜ ਜੇ ਮੈਂ ਕਮਾਉਣ ਲਾਇਕ ਹੋਇਆ ਵਾਂ ਤੇ ਤੁਹਾਡੇ ਕਰਕੇ ਹੀ ਹੋਇਆ ਵਾਂ। ਜੇ ਤੁਸੀਂ ਮੈਨੂੰ ਨਾ ਨੌਕਰੀ 'ਤੇ ਲਵਾਉਂਦੇ, ਪਤਾ ਨਹੀਂ ਮੈਂ ਕਿੱਥੇ ਦਰ ਦਰ ਦੀਆਂ ਠੋਕਰਾਂ ਖਾਣੀਆਂ ਸੀ।
ਸਾਹਿਲ, ਉਹ ਗੱਲ ਨਹੀਂ ਹੈਗੀ ਯਾਰ, ਕੋਈ ਗੱਲ ਨਹੀਂ, ਇਹੋ ਜਿਹੀਆਂ ਮੁਸ਼ਕਿਲ ਘੜੀਆਂ ਨਾ ਜ਼ਿੰਦਗੀ 'ਚ ਆਉਂਦੀਆਂ ਰਹਿੰਦੀਆਂ। ਇਹੋ ਜਿਹੀਆਂ ਚੀਜ਼ਾਂ ਤੋਂ ਘਬਰਾਈਦਾ ਥੋੜ੍ਹੀ ਹੁੰਦਾ ਵਾ।
ਨਹੀਂ
ਮੈਂ ਕਰਦਾ ਨਾ ਮੰਮੀ ਨਾਲ ਗੱਲ।
ਭਾਜੀ, ਗੱਲ ਕਰਨਾ ਕੀ ਹੋਣਾ ਵਾ? ਤੁਸੀਂ ਅੱਜ ਗੱਲ ਕਰ ਲਓਗੇ, ਫਿਰ ਥੋੜ੍ਹੀ ਦੇਰ ਬਾਅਦ ਇਹੀ ਕਰਨਗੇ। ਤੇ ਮੈਂ ਇਹੀ ਚਾਹੁੰਦਾ ਵਾਂ ਕਿ ਮੈਂ ਦੀਦੀ ਨੂੰ ਨਾ ਉੱਧਰ ਘਰੇ ਲੈ ਜਾਂ। ਹੋਰ ਨਹੀਂ ਕੁਝ ਨਾ ਤੇ ਮੈਂ ਤਿੰਨ ਟਾਈਮ ਦੀ ਰੋਟੀ ਆਪਣੀ ਭੈਣ ਨੂੰ ਦੇ ਹੀ ਸਕਦਾ ਵਾਂ।
ਮੈਂ ਤੁਹਾਨੂੰ ਅਮਨ ਪਹਿਲੇ ਸਮਝਾਇਆ ਸੀ ਕਿ ਮੇਰਾ ਭਰਾ ਅੱਗੇ ਬੜਾ ਦੁਖੀ ਆ ਤੇ ਉਹਨੂੰ ਹੋਰ ਦੁਖੀ ਨਾ ਕਰਿਓ। ਕੀ ਬੀਤੀ ਹੋਊਗੀ ਉਹਦੇ ਤੇ ਜਦੋਂ ਉਹਨੇ ਕੱਲ ਮੈਨੂੰ ਵੇਖਿਆ ਇਦਾਂ ਇਸ ਹਾਲਤ 'ਚ। ਉਹਨੂੰ ਤੇ ਐਂ ਲੱਗਦਾ ਸੀ ਕਿ ਦੀਦੀ ਬਹੁਤ ਸੁਖੀ ਆ ਇਸ ਘਰ 'ਚ, ਬੜੀ ਖੁਸ਼ ਰਹਿੰਦੀ ਆ। ਮੇਰੀ ਮਾਂ ਉੱਥੇ ਦਮ ਤੋੜ ਗਈ, ਮੈਨੂੰ ਵੇਖਣ ਨੂੰ ਤਰਸ ਗਈ, ਮੈਨੂੰ ਤਾਂ ਨਹੀਂ ਜਾਣ ਦਿੱਤਾ। ਮੈਂ ਉਹ ਵੀ ਬਰਦਾਸ਼ਤ ਕੀਤਾ ਕਿ ਚੱਲ ਕੋਈ ਗੱਲ ਨਹੀਂ, ਹੁਣ ਹੀ ਸੁਧਰ ਜਾਣਗੇ, ਹੁਣ ਹੀ ਸੁਧਰ ਜਾਣਗੇ, ਪਰ ਇਹਨਾਂ 'ਚ ਸੁਧਰਨ ਵਾਲਾ ਕੋਈ ਗੱਲ ਹੀ ਨਹੀਂ ਹੈਗੀ।
ਭਾਜੀ, ਦੀਦੀ ਨਾ ਤੁਹਾਡੇ ਤੋਂ 1% ਵੀ ਪਰੇਸ਼ਾਨ ਨਹੀਂ ਗੇ, ਪਰ ਉਹ ਜੋ ਵੀ ਗੱਲ ਆ ਨਾ, ਸਿਰਫ ਮਾਸੀ ਜੀ ਵੱਲੋਂ ਆ। ਮੈਂ ਇੰਨੇ ਦਿਨ ਹੋ ਗਿਆ ਰਹਿਣ ਡਿਆ ਵਾਂ, ਇੱਕ ਦਿਨ ਵੀ ਐਸਾ ਨਹੀਂ ਹੈਗਾ ਸੀਗਾ ਕਿ ਜਦੋਂ ਮਾਸੀ ਜੀ ਨੇ ਨਾ ਦੀਦੀ ਨੂੰ ਲਾਹਨਤਾਂ ਨਾ ਪਾਈਆਂ ਹੋਣ। ਚਲੋ ਭਾਜੀ, ਜਿੰਨਾ ਮਰਜ਼ੀ ਕੋਈ ਗਰੀਬ ਅਮੀਰ ਹੋਵੇ, ਪਰ ਇੱਕ ਭਰਾ ਆਪਣੀ ਭੈਣ ਦੇ ਨਾਲ ਇਹ ਸਭ ਸਲੂਕ ਹੁੰਦੇ ਹੋਏ ਅੱਖੀਂ ਵੇਖਣ ਤੋਂ ਬਾਅਦ ਵੀ ਉਹਨੂੰ ਕਵੇ ਨਾ ਕਿ ਇਸੇ ਘਰ 'ਚ ਰਹਿ, ਉਹਦੇ ਵਾਸਤੇ ਬਹੁਤ ਸ਼ਰਮ ਵਾਲੀ ਗੱਲ ਹੈ ਭਾਜੀ। ਤੇ ਮੈਂ ਤੇ ਦੀਦੀ ਨੇ ਹੁਣ ਇਹੀ ਡਿਸੀਜਨ ਲਿੱਤਾ ਵਾ ਕਿ ਅਸੀਂ ਨਾ ਉੱਧਰ ਆਪਣੇ ਘਰ ਹੀ ਸ਼ਿਫਟ ਹੋ ਜਾਂਦੇ ਹਾਂ।
ਸਾਹਿਲ, ਤੂੰ ਟੈਨਸ਼ਨ ਨਾ ਲੈ, ਮੈਂ ਕਹਿ ਦੇਣਾ, ਮੈਂ ਕਰਦਾ ਮੰਮੀ ਨਾਲ ਗੱਲ।
ਭਾਜੀ, ਗੱਲ ਕਰਨ ਦਾ ਕੀ ਫਾਇਦਾ ਹੋਊਗਾ? ਤੁਸੀਂ ਅੱਜ ਗੱਲ ਕਰ ਲਓਗੇ, ਉਹ ਥੋੜ੍ਹੇ ਦਿਨ ਸੁਧਰ ਜਾਣਗੇ।
ਨਹੀਂ, ਹੁਣ ਇੱਦਾਂ ਨਹੀਂ ਹੁੰਦਾ, ਹੁਣ ਜਿਹੜੀ ਗੱਲ ਹੋ ਗਈ ਨਾ ਫਾਈਨਲ ਹੋ ਗਈ।
ਹਾਂਜੀ ਭਾਜੀ, ਮੈਂ ਵੀ ਇਹੀ ਚਾਹੁੰਦਾ ਵਾਂ ਕਿ ਜੋ ਵੀ ਹੁਣ ਹੋਵੇ ਨਾ, ਫਾਈਨਲ ਹੀ ਹੋਵੇ। ਨਾਲੇ ਤੁਸੀਂ ਅੱਜ ਸਮਝਾ ਲਓਗੇ ਮਾਸੀ ਜੀ ਨੂੰ, ਇੰਨੀ ਕੁ ਸਮਝਦਾਰੀ ਤਾਂ ਉਹਨਾਂ ਵਿੱਚ ਵੀ ਚਾਹੀਦੀ ਹੈ ਨਾ, ਘਰ ਦੇ ਵਿੱਚ ਸਭ ਤੋਂ ਸਿਆਣੇ ਨੇ ਉਹ। ਜੇ ਉਹਨਾਂ ਨੂੰ ਹੀ ਸਮਝਾਉਣਾ ਪੈ ਗਿਆ ਤਾਂ ਫਿਰ ਛੋਟਿਆਂ ਦਾ ਕੀ ਫਾਇਦਾ? ਸਗੋਂ ਉਹਨਾਂ ਨੂੰ ਸਮਝਾਉਣਾ ਚਾਹੀਦਾ ਵਾ ਸਾਰਿਆਂ ਨੂੰ, ਨਾ ਕਿ ਛੋਟਿਆਂ ਨੂੰ ਸਮਝਾਉਣਾ ਚਾਹੀਦਾ ਵਾ।
ਚੱਲ ਕੋਈ ਨਹੀਂ, ਤੂੰ ਜਿੱਦਾਂ ਕਰਨਾ ਨਾ ਕਰ ਲਈ, ਬਸ ਇੱਕ ਵਾਰੀ ਮੇਰੀ ਗੱਲ ਮੰਨ ਲਾ, ਮੈਨੂੰ ਇੱਕ ਵਾਰੀ ਗੱਲ ਕਰ ਲੈਣ ਦੇ। ਜੇ ਹੁਣ ਨਹੀਂ ਸਹੀ ਹੋਊਗਾ ਨਾ, ਫਿਰ ਜਿੱਦਾਂ ਤੈਨੂੰ ਸਹੀ ਲੱਗੇ ਉੱਦਾਂ ਤੂੰ ਕਰ ਲਈ।
ਚਲੋ ਭਾਜੀ, ਤੁਸੀਂ ਮੇਰੇ ਤੋਂ ਵੱਡੇ ਜੇ, ਭਾਵੇਂ ਮੇਰੀ ਗੱਲ ਦਾ ਗੁੱਸਾ ਵੀ ਕਰੋ, ਮੈਂ ਇਸ ਮਾਹੌਲ ਦੇ ਵਿੱਚ ਨਾ ਆਪਣੀ ਭੈਣ ਨੂੰ ਇੱਕ ਪਲ ਵੀ ਨਹੀਂ ਰਹਿਣ ਦੇ ਸਕਦਾ।
ਚੱਲ 5 ਮਿੰਟ ਵੇਟ ਕਰ, ਮੈਂ ਫਿਰ ਗੱਲ ਕਰਕੇ ਆਉਣਾ। 5 ਮਿੰਟ ਤੇ ਵੇਟ ਕਰ ਸਕਦਾ?
ਠੀਕ ਆ ਭਾਜੀ।
ਤੁਸੀਂ ਬੈਠੋ ਹੁਣੇ।
ਵੇਖ, ਤਿੰਨੇ ਅੰਦਰ ਵੜੇ ਹੋਏ ਕਿਸ ਤਰ੍ਹਾਂ ਹੈ। ਬਸ ਮੇਰਾ ਮੁੰਡਾ ਤੇ ਨੇ ਆਪਣੇ ਪੇਕਿਆਂ ਜੋਗਾ ਕਰ ਲੇ।
ਪਤਾ ਨਹੀਂ ਮੰਮੀ, ਕੰਨ ਭਰਨ ਡਈ ਹੋਣੀ ਆ, ਪਤਾ ਨਹੀਂ
ਤੇ ਭਰਨੇ, ਉਹ ਰਹਿ ਗਿਆ ਆਪਣੇ ਸਾਲੇ ਜੋਗਾ ਕੇ।
ਜਦੋਂ ਦਾ ਵੇਖ ਲੋ ਅਮਨ ਆਇਆ ਵਾ, ਕਿਤੇ ਆਇਆ ਸਾਨੂੰ ਮਿਲਣ ਵਾਸਤੇ?
ਮਿਲਣਾ ਇੱਥੇ ਭਰਾਵਾ, ਸਾਲੇ ਨੂੰ ਤੇ ਪੁੱਛ ਲੈ। ਹੁਣ ਬਸ ਇੱਕੋ ਗੱਲ ਕਹਿੰਦਾ ਈ, ਸਾਲੇ ਨੇ ਉਹ ਖਾਧਾ ਈ, ਸਾਲੇ ਨੇ ਉਹ ਖਾਧਾ ਈ, ਸਾਲੇ ਨੇ ਇਹ ਖਾਧਾ ਈ। ਬਸ ਕਦੀ ਪੁੱਛੂਗਾ ਇਹ ਆਖੇ ਉਹਦੇ ਕੋਲ ਕੱਪੜੇ ਹੈਗੇ ਕਿ ਨਹੀਂ ਹੈਗੇ। ਦੱਸ, ਤਨਖਾਹ ਉਹ ਆਪਣੀ ਲਿਆਂਦਾ, ਉਹ ਤਾਂ ਬੈਂਕ 'ਚ ਪਾਈ ਜਾਂਦਾ, ਉਹ ਤਾਂ ਆਪਣਾ ਪੈਸਾ ਸਾਰਾ ਜੋੜੀ ਜਾਂਦਾ, ਪੱਲਿਓਂ ਸਾਡੇ ਖਾਈ ਜਾਂਦਾ ਹੈਗਾ।
ਭੈਣ ਨੂੰ ਤਾਂ ਕਦੀ ਪੁੱਛਿਆ ਨਹੀਂ ਕਿ ਆਈ ਹੈ ਤੇ ਉਹਨੂੰ ਵੀ ਕੁਝ ਬਣਾ ਦਾਂ।
ਤੂੰ ਕਿਉਂ ਫਿਕਰ ਕਰਦੀ ਆ? ਮੈਂ ਬੈਠੀ ਆ। ਮੈਂ ਕਿਤੇ ਅਮਨ ਵੱਲ ਵੇਂਹਦੀ ਆ ਕਿ ਅਮਨ ਤੈਨੂੰ ਦਵੇ?
ਮੇਰੇ ਤੇ ਵੀ ਮੰਮੀ ਹੁਣ ਔਖਾ ਹੀ ਰਹਿੰਦਾ ਵਾ ਕਿ ਇਹ ਕੀ ਆ ਜਾਂਦੀ ਤੀਜੇ ਦਿਨ।
ਨਹੀਂ, ਉਹ ਨਹੀਂ ਕਰਦਾ। ਆੜੀ ਸੁਕੜੋ ਜੀ ਆ ਨਾ, ਇਹ ਉਹਦੇ ਕੰਨ ਭਰਦੀ ਰਹਿੰਦੀ ਆ ਕਿ ਆਪਣੀ ਭੈਣ ਨੂੰ ਨਾ ਦੇ। ਮੇਰੀ ਗੱਲ ਸੁਣ, ਮੰਨਣਾ ਤੇ ਉਹਨੇ ਆਪੇ ਹੀ ਆ।
ਕਿਉਂ?
ਤੇ ਮਨਾਉਂਦੀ ਵੀ ਆ। ਓਏ ਐਸ ਕਰਕੇ ਉਹਨੂੰ ਇਹ ਕਿ ਜੇ ਇਹਨੇ ਭੈਣ ਨੂੰ ਦੇਤਾ ਤੇ ਭਰਾ ਮੇਰੇ ਨੂੰ ਕਿਉਂ ਦਊਗਾ? ਉਹ ਬੜੀ ਚਲਾਕ ਆ, ਤੈਨੂੰ ਮੈਂ ਦੱਸਾਂ।
ਮੰਮੀ, ਉਹ ਚਲਾਕ ਆ ਤੇ ਇਹ ਨਿਆਣਾ ਵਾ, ਇਹਨੂੰ ਨੀ ਪਤਾ ਲੱਗਦਾ?
ਨਾ ਵੇ, ਨਿਆਣਾ ਹੀ ਆ ਮੇਰਾ ਪੁੱਤ।
ਆਹੋ।
ਜੇ ਸਿਆਣਾ ਹੁੰਦਾ ਤੇ ਜਿਹੜੀਆਂ ਗੱਲਾਂ ਮੈਂ ਕਹਿੰਦੀ ਸੀ, ਉਹਨਾਂ ਗੱਲਾਂ ਤੇ ਖਰਾ ਰਹਿੰਦਾ। ਉਹ ਤਾਂ ਲੱਗ ਗਿਆ ਉਹਦੇ ਮਗਰ। ਵੇਖ ਲੈ, ਅੰਦਰ ਵਾੜ ਡੇ ਮੁੰਡੇ ਨੂੰ, ਕਿੱਥੇ ਆ ਕੇ ਮੇਰਾ ਮਾਂ ਕੋ ਬੰਦਾ ਹੁੰਦਾ ਸੀ, ਹੈਂ? ਹੁਣ ਅੰਦਰ ਪੱਕੀ ਕੋਈ ਖਿਚੜੀ ਪੱਕਣ ਡਈ ਹੋਣੀ ਆ ਕਿ ਇਹਨੂੰ ਸ਼ਰਮ ਨਹੀਂ ਹੈਗੀ ਕੋਈ।
ਡਈ ਹੋਣੀ ਆ ਬਣਾਉਣ।
ਆ ਲੈ, ਆ ਗਏ, ਆ ਗਏ। ਹੁਣ ਵੇਖੀਂ।
ਰਹਿ ਗਈਆਂ ਹੋਰ ਗੱਲਾਂ ਤੇ ਕਰ ਲੋ।
ਕਿਹੜੀਆਂ ਗੱਲਾਂ ਵੇ?
ਕਿਹੜੀਆਂ ਗੱਲਾਂ?
ਕਿਹੜੀਆਂ ਗੱਲਾਂ? ਮੈਂ ਕਿਹੜੀਆਂ ਗੱਲਾਂ ਕਰਨ ਡਈ ਸੀ? ਗੱਲਾਂ ਤਾਂ ਤੂੰ ਸੁਣ ਕੇ ਆਇਆ ਜਨਾਨੀ ਦੀਆਂ।
ਤੁਹਾਨੂੰ ਪਤਾ ਨਹੀਂ ਨਾ ਕਿਹੜੀਆਂ ਗੱਲਾਂ।
ਮੈਨੂੰ ਤਾਂ ਪਤਾ ਨਹੀਂ, ਤੂੰ ਦੱਸ ਤੇ ਸਹੀ।
ਉਹ ਜਾਓ ਮੰਮੀ, ਤੁਸੀਂ ਹੁਣ ਹੱਦ ਕਰਤੀ ਜੇ।
ਕਾਹਦੀ ਹੱਦ ਕਰਤੀ ਵੇ? ਹੱਦ ਤਾਂ ਤੂੰ ਕਰਤੀ ਆ। ਅੱਗੇ ਆ ਕੇ ਘੜੀ ਮਾਂ ਕੋ ਬੰਦਾ ਸੀ, ਭੈਣ ਕੋ ਬੰਦਾ ਹੁੰਦਾ ਸੀ, ਹੁਣ ਬਸ ਆਂਦੇ ਆ ਸਾਲੇ ਦੇ ਆਲੇ ਦੁਆਲੇ ਘੁੰਮਿਆ ਫਿਰਦਾ। ਬਸ ਤੈਨੂੰ ਹੁਣ ਤੇਰੀ ਜਨਾਨੀ
ਤੁਸੀਂ ਤੇ ਤੈਨੂੰ ਮੰਮੀ ਹੁਣ ਸਾਲਾ ਹੀ ਗੱਲਾਂ ਕਿਹੜੀਆਂ ਕਰਦੇ ਜੇ ਬਹਿਣ ਵਾਲੀਆਂ? ਜੇ ਉਹ ਮੁੰਡਾ ਆ ਹੀ ਗਿਆ ਵਾ ਨਿਆਣਾ ਤੇ ਕੀ ਹੋ ਗਿਆ? ਦੋ ਰੋਟੀਆਂ ਹੀ ਖਾ ਲੈਂਦਾ ਉਹ।
ਹਾਂ, ਬੜੀਆਂ ਦੋ ਰੋਟੀਆਂ ਖਾਂਦਾ ਏ, ਹੈਂ, 10 ਰੋਟੀਆਂ ਖਾਂਦਾ ਏ। ਹੁਣ ਤਾਂ ਅੱਜ ਕੱਲ ਪਰੌਂਠੇ ਖਾਂਦਾ ਤੇ ਤੜਕੇ ਮੱਖਣ ਵੀ ਨਿਕਲਦਾ ਰੋਜ਼। ਦੋ ਰੋਟੀਆਂ ਖਾਂਦਾ। ਵੇ ਤੂੰ ਜਨਾਨੀ ਦੀ ਨਾ ਗੱਲ ਕਰ, ਤੈਨੂੰ ਅੰਦਰ ਉਹਨੇ ਪੱਟੀ ਪੜ੍ਹਾਤੀ। ਮੇਰੀ ਗੱਲ ਸੁਣੀ ਤੂੰ ਇੱਕ ਵਾਰੀ ਵੀ? ਪਤਾ ਇਹਨੇ ਮੈਨੂੰ ਕਿੰਨਾ ਕੁੱਟਿਆ? ਤਿੰਨ ਵਾਰੀ ਇਹਨੇ ਰਸੋਈ 'ਚ ਮੈਨੂੰ ਧੱਕਾ ਮਾਰਿਆ, ਉਹ ਵੀ ਨਹੀਂ ਤੈਨੂੰ ਮੈਂ ਗੱਲ ਦੱਸੀ, ਹੈਂ? ਤੇਰੀ ਭੈਣ ਨੂੰ ਇਹਨੇ ਕੁੱਟਿਆ, ਬਾਹਾਂ ਉਹਦੀਆਂ ਮਰੋੜਤੀਆਂ, ਲੱਕ 'ਚ ਉਹਦੇ ਮੁੱਕੇ ਮਾਰੇ, ਵਾਲ ਕਿੰਨੇ ਪੁੱਟੇ, ਕੰਘੀ 'ਚ ਇਹਨੇ।
ਉਹ ਨਹੀਂ ਮੰਮੀ ਨੂੰ
ਝੂਠ ਦੀ ਵੀ ਕੋਈ ਹੱਦ ਹੁੰਦੀ ਆ।
ਹਾਂ, ਝੂਠ, ਤੈਨੂੰ ਝੂਠ ਲੱਗਾ। ਤੈਨੂੰ ਜਨਾਨੀ ਗੱਲ ਕਵੇ, ਤੈਨੂੰ ਸਾਲਾ ਗੱਲ ਕਵੇ, ਤੈਨੂੰ ਉਹ ਸੱਚ ਲੱਗਣੀ ਆ। ਮਾਂ ਦੀ ਤੇ ਭੈਣ ਦੀ ਤੈਨੂੰ ਗੱਲ ਝੂਠੀ ਲੱਗਣੀ ਆ।
ਕੁੱਟਿਆ ਤੁਹਾਨੂੰ, ਉਹ ਤੁਹਾਡੇ ਅੱਗੇ ਤਾਂ ਬੋਲਦੀ ਤੱਕ ਨਹੀਂ ਆ।
ਵੇ ਪਹਿਲਾਂ ਹੀ ਸੀ, ਹੁਣ ਤਾਂ ਜਦੋਂ ਇਹਦਾ ਏੜਾ ਗੇੜਾ ਚੱਲ ਪਿਆ ਨਾ ਪੇਕੇ ਆਣ ਜਾਣ ਦਾ, ਉਥੋਂ ਇਹਨੇ ਕੁਝ ਨਾ ਕੁਝ ਤੈਨੂੰ ਕਰਵਾ ਲਿਆਂਦਾ। ਤੇਰੇ ਸਿਰ ਤੇ ਕੋਈ ਭਬੂਤੀ ਭਬਾਤੀ ਨੇ ਸੁੱਟਤੀ, ਤੈਨੂੰ ਮੈਂ ਦੱਸਾਂ। ਤੂੰ ਉਹਦੀ ਗੱਲ ਕਰਦਾ, ਤੂੰ ਉਹਦੇ ਬੋਲ ਬੋਲਦਾ ਹੈ।
ਤੈਨੂੰ ਕੋਈ ਫਰਕ ਪਿਆ? ਮੈਂ ਇੰਨਾ ਕੁਝ ਭੌਂਕੀ ਆ ਕਿ ਮਾਂ ਨੂੰ ਕੁੱਟਿਆ, ਭੈਣ ਨੂੰ ਕੁੱਟਿਆ, ਬਸ ਜਨਾਨੀ ਦੇ ਮਗਰ ਲੱਗਾ।
ਬਥੇਰਾ ਫਰਕ ਪੈ ਗਿਆ ਮੰਮੀ, ਤੁਹਾਨੂੰ ਨਹੀਂ ਫਰਕ ਪੈਣ ਦਿਆ ਬਸ।
ਹਾਂ ਨਾ, ਤੈਨੂੰ ਬਹੁਤ ਫਰਕ ਪੈਣ ਡਿਆ। ਕੀ ਕਰ ਲੈ, ਚੰਗਾ ਹੁੰਦਾ ਜਦੋਂ ਤੈਨੂੰ ਇੰਨੀ ਗੱਲ ਕਹੀ ਨਾ, ਲਾਂਦਾ ਛਿੱਤਰ ਤੇ ਮਾਰਦਾ ਉਹਨੂੰ ਜਾ ਕੇ।
ਅੱਗੇ ਮੰਮੀ ਤੁਸੀਂ ਕਿਹੜੀ ਘੱਟ ਕੀਤੀ ਜੇ, ਮਾਰ ਹੀ ਲਏ ਛਿੱਤਰ।
ਹਾਂ ਵੇਲੋ ਮੰਮੀ, ਆ ਪੁੱਤ ਮੇਰੇ ਦੇਣ ਡਿਆ ਵਾ ਤੇ ਨੌ ਨੇ ਕਿਉਂ ਨਹੀਂ ਦੇਣੀ?
ਨਾਲੇ ਤੁਸੀਂ ਮੈਨੂੰ ਇਹ ਗੱਲ ਦੱਸੋ, ਉਹਦੀ ਮਾਂ ਜਦੋਂ ਮਰ ਗਈ ਤੇ ਆਪਾਂ ਕਿੰਨਾ ਕੁ ਜਾਣ ਦਿੱਤਾ ਉਹਨੂੰ?
ਲੈ, ਮੈਂ ਕਾਹਦਾ ਜਾਣ ਦਿੰਦੀ? ਤੈਨੂੰ ਬੜਾ ਹੁਣ ਉਹਦੀ ਮਾਂ ਦਾ ਆਣ ਡਿਆ ਹੈ, ਬੜਾ ਦੁੱਖ ਲੱਗਾ।
ਜਾਣ ਦਿੰਦੀ
ਔਰ ਤਾਂ ਤੂੰ ਵੀ ਮੇਰੇ ਨਾਲ ਹਾਂ ਚ ਹਾਂ ਮਿਲਾਉਂਦਾ ਸੀ।
ਲੱਗਣਾ ਹੀ ਆ ਮੰਮੀ ਦੁੱਖ, ਇਹ ਇਨਸਾਨੀਅਤ ਵਾਲੀ ਗੱਲ ਨਹੀਂ ਆ।
ਹਾਂ, ਵਾਹ ਮੇਰੇ ਆ ਪੁੱਤਾ, ਇਨਸਾਨੀਅਤ, ਹੁਣ ਤੈਨੂੰ ਇਨਸਾਨੀਅਤ ਚੇਤੇ ਆ ਗਈ ਆ ਹੈ? ਔਰ ਤੂੰ ਹੀ ਕਹਿੰਦਾ ਸੀ ਕਿ ਮੈਂ ਮਾਸੀ ਵੱਲ ਜਾਣਾ, ਤੇ ਮੈਂ ਕਿਹਾ ਜਾ ਚੱਲ ਜਾ।
ਮੈਂ ਨਹੀਂ ਕਹਿੰਦਾ, ਤੁਸੀਂ ਕਿਹਾ ਸੀ। ਕਿਹੜੀ ਮੇਰੀ ਮੀਟਿੰਗ ਸੀ, ਕਿੱਥੇ ਮੈਂ ਬਾਹਰ ਜਾਣਾ ਸੀ, ਜਾਣ ਕੇ ਮੈਨੂੰ ਘਲਾਤਾ ਕਿ ਜਾ ਮਾਸੀ ਘਰ ਚੱਲ ਜਾ 2-4 ਦਿਨ।
ਆ ਵੇਖ ਲਾ, ਆ ਵੇਖ ਲਾ, ਆ ਜਨਾਨੀ ਸਾਹਮਣੇ ਕਿਸ ਤਰ੍ਹਾਂ ਮੇਰੀ ਬੇਇੱਜ਼ਤੀ ਕਰਨ ਡਿਆ। ਹੁਣੇ ਉਹ ਆ ਗਈ ਨਾ ਤੇ ਉਹਨੇ ਆ ਕੇ ਵੇਖ ਲਾ ਮਿਹਣੇ ਦੇਣੇ ਮੈਨੂੰ, ਆਹ ਕੰਮ ਕਰਨ ਦੇ।
ਉਹਨੂੰ ਕਿਹੜੀ ਹੈਗੀ ਆ ਕਿ ਮੇਰੀ ਮਾਂ ਦੀ ਬੇਇੱਜ਼ਤੀ ਕਰੂਗੀ? ਬੋਲੀ ਜਾਣ ਡਿਆ ਬਸ।
ਬੋਲੀ ਜਾਂਦੇ ਆ, ਗੱਲਾਂ ਹੀ ਤੁਸੀਂ ਉਦਾਂ ਦੀਆਂ ਕੀਤੀਆਂ। ਮੰਮੀ ਮੈਨੂੰ ਅਕਲ ਆ ਗਈ ਆ, ਮੇਰੀ ਗੱਲ ਸੁਣ ਲਓ, ਤੁਸੀਂ ਵੀ ਸਮਝ ਲਓ, ਇਨਸਾਨੀਅਤ ਕਿਸੇ ਚੀਜ਼ ਦਾ ਨਾਮ ਆ।
ਇਨਸਾਨੀਅਤ ਚੇਤੇ ਆਣ ਡਈ ਆ ਹੈ, ਗੱਲਾਂ ਵੇਖ ਕਿਤਨਾ ਕਰਨ ਡਿਆ, ਉਹਦੀਆਂ ਪੱਟੀਆਂ ਪੜਾਈਆਂ ਤੇ ਚੱਲਣ ਡਿਆ ਤੂੰ।
ਮੈਂ ਤਾਂ ਮੂਰਖ ਹਾਂ ਉਦੋਂ ਕਿ ਤੁਹਾਡੇ ਪਿੱਛੇ ਲੱਗ ਕੇ ਸਾਰੇ ਗਲਤ ਮਲਤ ਕੰਮ ਕਰਦਾ ਰਿਹਾ।
ਆ ਵੇਖ ਲਓ ਮੰਮੀ, ਸਾਰਾ ਤੋੜਾ ਤੁਹਾਡੇ ਤੇ ਝਾੜੀ ਜਾਣ ਡਿਆ। ਹੁਣ ਪਹਿਲੇ ਆਪ ਹੀ ਮਗਰ ਲੱਗਾ ਸੀ।
ਦੀਦੀ ਚੁੱਪ ਕਰੋ ਤੁਸੀਂ, ਤੁਸੀਂ ਪਹਿਲਾਂ ਆਪਣਾ ਘਰ ਵੇਖੋ, ਆਪਣਾ ਘਰ ਛੱਡ ਕੇ ਤੁਸੀਂ ਇੱਥੇ ਆ ਜਾਂਦੇ।
ਵੇਖ ਵੇਖ ਆਪਣੀ ਭੈਣ ਵੱਡੀ ਨੂੰ ਕਿਤਨਾ ਬੋਲਣ ਡਿਆ ਈ। ਇਹੋ ਕੁਝ ਤੈਨੂੰ ਅੰਦਰ ਪੱਟੀਆਂ ਪੜਾਉਂਦੀ ਆ ਨਾ ਤੈਨੂੰ,
ਕੋਈ ਪੱਟੀਆਂ ਨਹੀਂ ਪੜਾਈਆਂ ਮੰਮੀ ਨੇ, ਮੇਰਾ ਵੀ ਕੋਈ ਆਪਣਾ ਦਿਮਾਗ ਹੈਗਾ ਵਾ।
ਤੇ ਤੂੰ ਭੈਣ ਨਾਲ ਕਿਤਨਾ ਬੋਲਣ ਡਿਆ?
ਕੱਲ ਮੰਮੀ ਉਹ ਬੋਲੀ ਤੇ ਅੱਜ ਇਹ ਬੋਲਣ ਡਿਆ, ਵੇਖ ਲਾ।
ਮੈਨੂੰ ਸਮਝ ਨਹੀਂ ਆਉਂਦੀ ਕਿ ਇੰਨਾ ਪੱਥਰ ਦਿਲ ਕਿਸੇ ਦਾ ਕਿੱਦਾਂ ਹੋ ਸਕਦਾ ਵਾ।
ਉਹ ਤੇਰਾ ਹੀ ਪੱਥਰ ਦੇ ਲਿਆ ਜਿਹੜਾ ਆਪਣੀ ਭੈਣ ਨੂੰ ਕਹਿਣ ਡਿਆ ਕਿ ਇੱਥੇ ਕਿਉਂ ਰਹਿਣ ਡਈ ਆ, ਤੇਰੇ ਮਕਾਨ 'ਚ ਰਹਿਣ ਡਈ ਆ, ਆਪਣੇ ਪਿਓ ਦੇ ਮਕਾਨ 'ਚ ਰਹਿਣ ਡਈ ਆ।
ਪੱਥਰ ਦਿਲ ਨੇ ਮੈਨੂੰ ਇਹ ਗੱਲ ਦੱਸੋ ਕਿ ਉਹ ਤੁਹਾਨੂੰ ਕਾਹਦੀ ਤਨਖਾਹ ਲਿਆ ਕੇ ਦੇਵੇ?
ਕਿਹੜੀ ਤਨਖਾਹ
ਤੁਸੀਂ ਉਹਨੂੰ ਕਹਿੰਦੇ ਤਨਖਾਹ ਵੀ ਮੈਨੂੰ ਫੜਾ ਲਿਆ ਕੇ।
ਤੇ ਦੇਣੀ ਨਹੀਂ? ਖਾਂਦਾ ਪੀਂਦਾ ਨਹੀਂ ਇੱਥੋਂ ਹੈ? ਜਦੋਂ ਆਇਆ ਸੀ ਉਦੋਂ ਹੈ ਕੀ ਸੀ ਹੈ? ਕੱਪੜੇ ਵੇਖੇ ਸੀ ਉਹਦੇ, ਕਿਸ ਤਰ੍ਹਾਂ ਦੇ ਕੱਪੜੇ ਪਾਉਂਦਾ ਸੀ ਹੈ? ਤੇ ਹੁਣ ਵੇਖ ਫਿੱਟਿਆ ਪਿਆ ਈ, ਤੇ ਕੱਪੜੇ ਵੀ ਵੇਖ ਤੂੰ ਲਿਆ ਲਿਆ ਕੇ ਦੇਣਾ। ਹੁਣ ਤੈਨੂੰ ਬ੍ਰਾਂਡਡਾਂ ਦਾ ਵੀ ਪਤਾ ਲੱਗ ਗਿਆ ਈ।
ਮੰਮੀ ਕੀ ਹੋ ਗਿਆ? ਬਾਹਰ ਵੀ ਜਾ ਕੇ ਆਪਾਂ ਦਾਨ ਕਰਦੇ ਹੀ ਆ ਲੋਕ ਵਿਖਾਵੇ ਕਰਨ ਵਾਸਤੇ।
ਹਾਂ, ਦਾਨ ਕਰਦੇ ਆ, ਉਹ ਆਪਣਾ ਪੁੱਤ ਜੋੜੀ ਜਾਂਦਾ ਈ, ਆਪਣਾ ਜੋੜੀ ਜਾਂਦਾ ਈ।
ਜੋੜੀ ਜਾਂਦਾ, ਮਹੀਨਾ ਉਹਨੂੰ ਹਾਲੇ ਹੋਇਆ ਨਹੀਂ, ਤਨਖਾਹ ਉਹਦੀ ਆਈ ਨਹੀਂ, ਜੋੜੀ ਜਾਂਦਾ ਕਹੀ ਜਾਂਦੇ ਜੇ।
ਬਸ ਤੂੰ ਤਾਂ ਲਟਾਈ ਜਾ, ਭੈਣ ਨੂੰ ਵੀ ਫਿਰ ਦੇ ਦਿਆ ਕਰ। ਹਾਂ, ਜੇ ਸਾਲੇ ਨੂੰ ਦੇਣ ਡਿਆ ਤਾਂ ਕੀ ਦੇਣਾ ਭੈਣ ਨੂੰ ਵੇ?
ਤੇ ਭੈਣ ਨੂੰ ਦਿੰਦੇ ਨਹੀਂ ਅੱਗੇ?
ਦੇ ਜਵਾਬ ਮੈਨੂੰ। ਹਜੇ ਤੇ ਜਿੰਨ ਚਿਰ ਉਹਦੀ ਮਾਂ ਬੈਠੀ ਹੈ ਨਾ, ਤੇਰੀ ਜੁਰਤ ਨਹੀਂ ਉਹਨੂੰ ਰੋਕਣ ਦੀ, ਤੈਨੂੰ ਮੈਂ ਦੱਸਾਂ।
ਮੈਂ ਕਦੀ ਨਹੀਂ ਕਿਹਾ ਮੰਮੀ, ਆ ਤੁਸੀਂ ਇਦਾਂ ਦੀਆਂ ਗੱਲਾਂ ਕਰਦੇ, ਮੈਂ ਤਾਂ ਤੁਹਾਨੂੰ ਕਿਹਾ ਵਾ।
ਹਾਂ, ਤਾਂ ਕਰਨਾ ਹੈ ਨਾ ਤੂੰ ਇਹ ਗੱਲ ਕਰ, ਪੱਟੀਆਂ ਪੜਨ ਤੇ ਮੈਂ ਚੱਲਣ ਡਿਆ ਏ, ਮੈਨੂੰ ਸਿਖਾਉਂਦੀ ਆ।
ਹੁਣ ਤੇ ਮੰਮੀ ਚਾਹੁੰਦਾ ਵਾ ਕਿ ਇੱਥੇ ਆਇਆ ਹੀ ਨਾ ਕਰੇ, ਔਖਾ ਹੁੰਦਾ ਮੇਰੇ ਇੱਥੇ ਆਉਣ ਤੇ ਵੀ।
ਕਿਉਂ ਨਾ ਆਏਗੀ ਤੂੰ? ਔਖਾ ਹੁੰਦਾ ਇੱਥੇ।
ਉਹਨਾਂ ਦਾ ਸਾਰਾ ਕੁਝ ਹੈਗਾ, ਘਰ ਬਾਹਰ ਆ, ਫਿਰ ਵੀ ਦੂਜੇ ਦਿਨ ਮੂੰਹ ਚੁੱਕ ਕੇ ਇੱਥੇ ਆ ਜਾਂਦੇ, ਉਹਦਾ ਵਿਚਾਰੇ ਦਾ ਕੁਝ ਹੈਗਾ ਹੀ ਨਹੀਂ ਘਰ ਪਿੱਛੇ।
ਆਹੋ, ਵੇ ਸ਼ਰਮ ਕਰ, ਆ ਜਨਾਨੀ ਮਗਰ ਲਾ ਕੇ ਹੁਣ ਤੂੰ ਭੈਣ ਨੂੰ ਵੀ ਕਹਿਣ ਲੱਗ ਪਿਆ।
ਬਸ ਇਹੀ ਗੱਲ ਹੈ ਨਾ ਮੰਮੀ?
ਹਾਂ।
ਜਿਹੜੇ ਮੇਰੇ ਕੋਲ ਗਲਤੀਆਂ ਹੋਈਆਂ ਨਾ, ਉਹਨਾਂ ਦੇ ਕਰਕੇ ਹੁਣ ਸ਼ਰਮ ਹੀ ਕਰਨ ਦਿਆਂ ਵਾਂ।
ਆਹੋ।
ਨਾਲੇ ਤੁਸੀਂ ਉਹਨੂੰ ਵੀ ਕਿਹਾ ਸੀ ਘਰ ਛੱਡ ਕੇ ਚੱਲ ਜਾ।
ਆਹੋ, ਮੈਂ ਕਿਹਾ ਹੀ, ਮੈਂ ਕਿਹਾ ਹੀ ਉਹਨੂੰ, ਮੈਂ ਕਿਹਾ ਹੀ ਉਹਨੂੰ।
ਬਸ ਮੰਮੀ, ਜੇ ਉਹ ਘਰ ਛੱਡ ਕੇ ਜਾਊਗੀ ਨਾ, ਤੇ ਘਰ ਛੱਡ ਕੇ ਪਹਿਲਾਂ ਮੈਂ ਜਾਊਂਗਾ।
ਤੇਰਾ ਦਿਮਾਗ ਖਰਾਬ ਹੋ ਗਿਆ?
ਦਿਮਾਗ ਖਰਾਬ ਨਹੀਂ, ਦਿਮਾਗ ਸਹੀ ਹੋ ਗਿਆ ਵਾ। ਦਿਮਾਗ ਤੇ ਪਹਿਲਾਂ ਖਰਾਬ ਸੀ।
ਜਨਾਨੀ ਮਗਰ ਲੱਗ ਗਿਆ ਤੇ ਦਿਮਾਗ ਸਹੀ ਹੋ ਗਿਆ ਤੇਰਾ, ਹੈਨਾ?
ਜੇ ਉਹ ਘਰ ਛੱਡ ਕੇ ਜਾਊਗੀ ਨਾ, ਤੇ ਮੈਂ ਵੀ ਘਰ ਛੱਡ ਕੇ ਜਾਊਂਗਾ। ਫਿਰ ਰਹਿ ਲਿਓ ਤੁਸੀਂ ਇੱਥੇ ਦੋਵੇਂ ਮਾਵਾਂ ਧੀਆਂ। ਫਿਰ ਨਾ ਤੁਹਾਡਾ ਉਹ ਖਾਊਗਾ ਤੇ ਨਾ ਹੀ ਤੁਹਾਡਾ ਮੈਂ ਖਾਊਂਗਾ।
ਤੂੰ ਇਹਦੇ ਮਗਰ ਲੱਗ ਕੇ ਘਰ ਛੱਡ ਕੇ ਚੱਲਾ? ਇਹ ਜੋ ਕੁਝ ਹੋਇਆ ਨਾ, ਇਹ ਸਾਰਾ ਤੇਰੀ ਵਜ੍ਹਾ ਕਰਕੇ ਹੋਇਆ। ਅੱਜ ਜਿੰਨੀਆਂ ਵੀ ਗੱਲਾਂ ਕੀਤੀਆਂ ਨਾ ਮੇਰੇ ਮੁੰਡੇ ਨੇ, ਤੇਰੇ ਤੇ ਤੇਰੇ ਭਰਾ ਦੀ ਵਜ੍ਹਾ ਕਰਕੇ ਕੀਤੀਆਂ।
ਮੰਮੀ, ਉਹਦੇ ਕਰਕੇ ਨਹੀਂ ਕੁਛ ਹੋਇਆ।
ਹੋਰ ਕਿਹਦੇ ਕਰਕੇ ਹੋਇਆ ਅਮਨ?
ਜੋ ਕੁਛ ਹੋਇਆ ਨਾ, ਸਾਰਾ ਤੁਹਾਡੀ ਵਜ੍ਹਾ ਤੋਂ ਹੋਇਆ ਵਾ।
ਨਹੀਂ ਅਮਨ, ਇਹਨਾਂ ਦੋਵਾਂ ਦੀ ਵਜ੍ਹਾ ਕਰਕੇ ਹੋਇਆ। ਤੂੰ ਅੱਜ ਤੱਕ ਕਦੀ ਮੇਰੇ ਅੱਗੇ ਨਹੀਂ ਸੀ ਬੋਲਿਆ, ਨਾ ਤੂੰ ਆਪਣੀ ਭੈਣ ਅੱਗੇ ਬੋਲਿਆ ਸੀ। ਤੂੰ ਇਹਨੂੰ ਨਾ, ਜੇ ਜਾਂਦੀ ਹੈ ਨਾ, ਇਹਨੂੰ ਗਾਂਹ ਦਫਾ ਹੋਣ ਦੇ ਪਰਾਂ, ਇਹਨੂੰ ਛੱਡ ਦੇ ਤੂੰ, ਇਹਨੂੰ ਦੇ ਦੇ ਤਲਾਕ ਪਰਾਂ, ਮਰਨ ਦੇ ਇਹਨੂੰ ਪਰਾਂ।
ਛੱਡ ਦੇਣਾ ਮੰਮੀ, ਛੱਡ ਦੇਣਾ, ਕੋਈ ਗੱਲ ਨਹੀਂ। ਮੈਨੂੰ ਤੁਹਾਡੇ ਨਾਲ ਕੋਈ ਗੁੱਸਾ ਨਹੀਂ। ਤੁਸੀਂ ਕਹਿੰਦੇ ਹੋ ਨਾ ਕਿ ਤੁਹਾਡਾ ਉਹ ਖਾ ਜਾਂਦਾ ਜਾਂ ਤੁਹਾਡਾ ਇਹ ਖਾ ਜਾਂਦੀ ਹੋਊਗੀ, ਅੱਜ ਤੋਂ ਬਾਅਦ ਨਹੀਂ ਇਦਾਂ ਹੋਊਗਾ।
ਤੂੰ ਛੱਡ ਇਹਨਾਂ ਨੂੰ, ਜਾਣ ਦੇ, ਵਧੀਆ ਕੀਤਾ, ਜਾਣ ਦੇ ਪਰਾਂ। ਆਪਾਂ ਫਿਰ ਉਸੇ ਤਰ੍ਹਾਂ ਹੀ ਰਵਾਂਗੇ ਸਾਰੇ ਜਣੇ ਮਿਲ ਕੇ।
ਆਪਾਂ ਨਹੀਂ ਮੰਮੀ, ਤੁਸੀਂ ਰਹੋਗੇ ਉਸੇ ਤਰ੍ਹਾਂ।
ਮਤਲਬ?
ਤੁਸੀਂ ਤੇ ਨਾਲ ਦੀਦੀ, ਕਿਉਂਕਿ ਇਹ ਮੇਰਾ ਆਖਰੀ ਫੈਸਲਾ ਵਾ। ਜਿੱਥੇ ਮੇਰੇ ਪਰਿਵਾਰ ਦੀ ਇੱਜ਼ਤ ਨਹੀਂ ਨਾ, ਉੱਥੇ ਨਹੀਂ ਮੈਂ ਰਹਿ ਸਕਦਾ।
ਤੂੰ ਅਮਨ ਕੀ ਕਹਿਣ ਡਿਆ?
ਅਮਨ, ਕੀ ਕਹੀ ਜਾਣ ਡਿਆ ਵਾ ਤੂੰ? ਆ ਤੇਰਾ ਘਰ ਆ।
ਨਹੀਂ ਦੀਦੀ, ਇਹ ਮੇਰਾ ਘਰ ਨਹੀਂ ਹੈ। ਜੇ ਮੇਰਾ ਘਰ ਹੁੰਦਾ ਨਾ, ਤੇ ਮੇਰੇ ਪਰਿਵਾਰ ਨਾਲ ਇਦਾਂ ਸਲੂਕ ਨਾ ਹੁੰਦਾ।
ਅਮਨ, ਤੂੰ ਇਹਦੇ ਕਰਕੇ ਆਪਣੀ ਮਾਂ ਨੂੰ ਛੱਡ ਕੇ ਚੱਲਿਆ? ਤੂੰ ਮੇਰੇ ਤੋਂ ਬਿਨਾਂ ਰਹਿ ਲੇਗਾ? ਦੇ ਜਵਾਬ ਦੇ। ਇਹਨੂੰ ਜਾਣ ਦੇ ਤੂੰ। ਨਾ ਜਾ, ਠੀਕ ਹੈ ਨਾ? ਨਾ ਜਾ ਮੇਰਾ ਪੁੱਤ।
ਨਹੀਂ ਜਾਊਂਗਾ ਮੰਮੀ, ਪਰ ਤੁਸੀਂ ਮੇਰੇ ਸਿਰ ਤੇ ਹੱਥ ਰੱਖ ਕੇ ਕਹੋ, ਤੁਸੀਂ ਮੇਰੇ ਬਿਨਾਂ ਰਹਿ ਲੋਗੇ?
ਨਹੀਂ ਨਹੀਂ, ਮੈਂ ਤੇਰੇ ਤੋਂ ਬਿਨਾਂ ਕਿਉਂ ਰਹੂੰਗੀ? ਮੈਂ ਨਹੀਂ ਰਹਿ ਸਕਦੀ ਤੇਰੇ ਬਿਨਾਂ, ਇੱਕ ਪਲ ਵੀ ਨਹੀਂ ਰਹਿ ਸਕਦੀ। ਇਹਨੂੰ ਜਾਣ ਦੇ, ਜਾਣ ਦੇ ਇਹਨੂੰ। ਜਾ ਤੂੰ ਚਲੀ ਜਾ, ਜਾ ਨਿਕਲ ਜਾ ਇੱਥੋਂ, ਲੈ ਜਾ ਆਪਣੇ ਭਰਾ ਨੂੰ ਵੀ।
ਫਿਰ ਮੇਰੀ ਖੁਸ਼ੀਆਂ ਕਰਕੇ ਉਹਨਾਂ ਨੂੰ ਤੁਸੀਂ ਅਪਣਾ ਨਹੀਂ ਸਕਦੇ?
ਤੇਰੀ ਖੁਸ਼ੀ ਕਰਕੇ ਅਮਨ, ਮੈਨੂੰ ਨਹੀਂ ਇਹ ਚੰਗੀ ਲੱਗਦੀ। ਇਹਨੂੰ ਜਾਣ ਦੇ ਬਸ, ਜਾ ਨਿਕਲ ਜਾ। ਅਮਨ, ਤੂੰ ਆ ਜਾ ਇੱਧਰ।
ਠੀਕ ਆ ਮੰਮੀ, ਤੁਸੀਂ ਮੇਰੇ ਬਿਨਾਂ ਨਹੀਂ ਨਾ ਰਹਿ ਸਕਦੇ। ਤੁਸੀਂ ਖੁਦ ਸੋਚੋ ਕਿ ਜਦੋਂ ਉਹਦੀ ਮਾਂ ਮਰਨ ਕਿਨਾਰੇ ਪਈ ਸੀ ਨਾ, ਉਹਦੇ ਦਿਲ ਤੇ ਕੀ ਬੀਤੀ ਹੋਊਗੀ ਜਦੋਂ ਅਸੀਂ ਕਿਹਾ ਸੀ ਕਿ ਨਹੀਂ ਜਾਣਾ।
ਪਰ ਅਮਨ, ਉਦੋਂ ਤਾਂ
ਇਹੀ ਗੱਲ ਹੈ ਨਾ ਮੰਮੀ, ਜਦੋਂ ਆਪਣੇ ਕਾਲਜੇ ਨੂੰ ਅੱਗ ਲੱਗਦੀ ਨਾ, ਫਿਰ ਸਾਨੂੰ ਦੁੱਖ ਹੁੰਦਾ। ਦੁਨੀਆ ਨੂੰ ਤਾਂ ਅਸੀਂ ਸਮਝਦੇ ਨਹੀਂ ਕੁਛ, ਨਾ ਕਿਸੇ ਇਨਸਾਨ ਨੂੰ ਸਮਝਦੇ ਆ। ਉਹ ਹਾਲੇ ਬੱਚਾ ਵਾ ਮੰਮੀ, ਜਿਹਦੇ ਸਿਰ ਤੇ ਨਾ ਮਾਂ ਨਾ ਪਿਓ ਵਾ, ਸਿਰਫ ਇੱਕ ਭੈਣ ਹੀ ਆ। ਤੇ ਜੇ ਤੁਸੀਂ ਉਹਦੇ ਸਿਰ ਤੇ ਹੱਥ ਰੱਖ ਦੋਗੇ, ਉਹਨੂੰ ਇੱਕ ਮਾਂ ਨਹੀਂ ਮਿਲ ਜਾਊਗੀ ਤੇ ਮੈਨੂੰ ਛੋਟਾ ਭਰਾ। ਨਹੀਂ, ਮੈਂ ਤੁਹਾਨੂੰ ਇਹੀ ਸਮਝਾਉਣਾ ਵਾ, ਮੈਨੂੰ ਸਮਝ ਆ ਗਈ ਨਾ, ਕਿੰਨਾ ਵਧੀਆ ਸਾਡਾ ਪਰਿਵਾਰ ਵਾ, ਹੋਰ ਸਾਨੂੰ ਕੀ ਚਾਹੀਦਾ ਵਾ? ਛੱਡ ਦੋ ਜਿੱਦ ਮੰਮੀ, ਮੈਂ ਵੀ ਚਾਹੁੰਦਾ ਵਾਂ ਕਿ ਮੈਂ ਤੁਹਾਡੇ ਨਾਲ ਰਵਾਂ, ਪਰ ਉੱਦਾਂ ਨਹੀਂ, ਮੈਂ ਉੱਦਾਂ ਰਹਿਣਾ ਚਾਹੁੰਦਾ ਵਾਂ ਜਿੱਦਾਂ ਤੁਸੀਂ ਮੇਰੇ ਨਾਲ ਬਚਪਨ 'ਚ ਰਹਿੰਦੇ ਸੀ। ਠੀਕ ਆ ਮੰਮੀ, ਜੇ ਤੁਹਾਡੀ ਜਿੱਦ ਆ ਨਾ, ਤੇ ਮੈਂ ਵੀ ਤੁਹਾਡਾ ਪੁੱਤਰ ਆ। ਮੇਰੀ ਵੀ ਜਿੱਦ ਆ, ਫਿਰ ਮੈਂ ਆਹ ਘਰ 'ਚ ਕਦੀ ਨਹੀਂ ਮੁੜ ਕੇ ਆਊਂਗਾ। ਚਲੋ ਸੌਂ।
ਮੰਮੀ, ਰੋਕੋ ਉਹਨਾਂ ਨੂੰ। ਅਮਨ, ਮੈਂ ਤੇਰੇ ਤੋਂ ਬਗੈਰ ਨਹੀਂ ਰਹਿ ਸਕਦੀ। ਤੂੰ ਤਾਂ ਮੇਰੇ ਤੋਂ ਵੀ ਵੱਧ ਜਿੱਦੀ ਨਿਕਲਿਆ। ਅੱਜ ਆਪਣੀ ਮਾਂ ਦੀ ਆਕੜ ਨੂੰ ਤੂੰ ਭੰਨਤਾ, ਝੁਕਾਤਾ ਮੈਨੂੰ ਅੱਜ।
ਨਹੀਂ ਮੰਮੀ, ਮੈਂ ਤੁਹਾਨੂੰ ਝੁਕਾਉਣਾ ਨਹੀਂ, ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ ਸੀ। ਨਾਲੇ ਮਾਂ ਪਿਓ ਦਾ ਹੱਕ ਨਾ ਬੱਚਿਆਂ ਦੇ ਸਿਰ ਤੇ ਹੋਣਾ ਚਾਹੀਦਾ। ਮਾਂ ਪਿਓ ਨੂੰ ਝੁਕਾ ਕੇ ਕਦੀ ਬੱਚੇ ਖੁਸ਼ ਹੋਏ ਆ? ਮੈਂ ਬਸ ਇਹੋ ਚਾਹੁੰਦਾ ਵਾਂ ਕਿ ਤੁਸੀਂ ਆਪਣੇ ਸਾਰੇ ਪਰਿਵਾਰ ਤੇ ਆਪਣਾ ਹੱਥ ਰੱਖੋ ਤੇ ਸਾਨੂੰ ਤੁਹਾਡੀ ਠੰਡੀ ਛਾਂ ਆਉਂਦੀ ਰਵੇ।
Shammi, ਮੈਨੂੰ ਮਾਫ ਕਰ ਦੇ। ਮੈਂ ਬਹੁਤ ਕੁਝ ਤੇਰੇ ਨਾਲ ਗਲਤ ਕਰਦੀ ਰਹੀ, ਮਾਫ ਕਰ ਦੇ। ਮੈਂ ਤੇਰੇ ਨਾਲ ਬਹੁਤ ਕੁਝ ਮਾੜਾ ਕੀਤਾ। ਅੱਜ ਜਰਾ ਕੁ ਮੈਨੂੰ ਲੱਗਾ ਕਿ ਮੇਰਾ ਪੁੱਤ ਘਰ ਛੱਡ ਕੇ ਜਾ ਰਿਹਾ, ਮੇਰੇ ਦਿਲ ਨੂੰ ਪੁੱਛ ਕੇ ਵੇਖ ਮੇਰਾ ਕੀ ਹਾਲ ਹੋਣ ਡਿਆ ਸੀ। ਤੇ ਤੇਰੀ ਮਾਂ ਉਦੋਂ ਮਰਦੀ ਰਹੀ, ਤੈਨੂੰ ਯਾਦ ਕਰਦੀ ਰਹੀ। ਮੈਂ ਇੱਕ ਵਾਰੀ ਤੇਰੀ ਗੱਲ ਨਹੀਂ ਉਹਦੇ ਨਾਲ ਕਰਵਾਈ, ਸਗੋਂ ਮੈਂ ਝੂਠ ਬੋਲਦੀ ਰਹੀ ਕਿ ਫੋਨ ਨਹੀਂ ਆਇਆ। ਜੇ ਪੁੱਤ ਤੈਨੂੰ ਲੈਣ ਆਇਆ, ਮੈਨੂੰ ਵੀ ਵਾਪਸ ਭੇਜਤਾ ਕਿ ਚਲੇ ਜਾ ਤੂੰ ਇੱਥੋਂ। ਮੈਂ ਇੱਕ ਮਾਂ ਹੋ ਕੇ ਐਡੀ ਪੱਥਰ ਦਿਲ ਬਣ ਗਈ ਕਿ ਮੈਨੂੰ ਦੂਜੀ ਮਾਂ ਦਾ ਦੁੱਖ ਨਜ਼ਰ ਨਹੀਂ ਆਇਆ। ਮੈਂ ਤਾਂ ਬਸ ਆਪਣੇ ਹੰਕਾਰ 'ਚ ਹੀ ਸੀ ਕਿ ਜੋ ਕੁਝ ਹੈ ਮੈਂ ਹੀ ਹਾਂ, ਮੇਰੇ ਤੋਂ ਇਲਾਵਾ ਹੋਰ ਕੋਈ ਨਹੀਂ। ਮੈਂ ਤਾਂ ਰੱਬ ਭੁੱਲ ਬੈਠੀ ਸੀ। ਜਦੋਂ ਮੇਰੇ ਅੱਜ ਆਪਣੇ ਕਾਲਜੇ 'ਚ ਲੱਗੀ ਹੈ ਨਾ, ਮੈਨੂੰ ਅੱਜ ਤੇਰਾ ਦੁੱਖ ਨਜ਼ਰ ਆ ਰਿਹਾ, ਪਹਿਲਾਂ ਨਹੀਂ ਸੀ ਆਇਆ। ਤੂੰ ਵੀ ਪੁੱਤ ਮਾਫ ਕਰ ਦੇ ਮੈਨੂੰ।
ਨਹੀਂ ਮਾਸੀ ਜੀ, ਤੁਸੀਂ ਹੱਥ ਨਾ ਜੋੜੋ।
ਨਹੀਂ ਪੁੱਤ, ਤੂੰ ਵੀ ਮੇਰੇ ਕਰਕੇ ਬੜੇ ਦੁੱਖ ਸਹੇ। ਇੱਕ ਭਰਾ ਕਿਤਨਾ ਜਰਦਾ ਹੋਏਗਾ। ਤੇਰੇ ਸਾਹਮਣੇ ਮੈਂ ਤੇਰੀ ਭੈਣ ਦੀ ਬੇਇੱਜ਼ਤੀ ਕਰਦੀ ਰਹੀ ਹਾਂ, ਤੇਰੇ ਨਾਲ ਵੀ ਮੈਂ ਬਹੁਤ ਮਾੜਾ ਕਰਦੀ ਰਹੀ ਹਾਂ। ਮੈਨੂੰ ਤਾਂ ਅੱਜ ਆਪਣੇ ਆਪ ਤੇ ਸ਼ਰਮ ਆਉਣ ਡਈ ਆ ਕਿ ਮੈਂ ਮਾਂ ਹੈਗੀ ਆ।
ਨਹੀਂ ਮੰਮੀ।
ਇੱਕ ਮਾਂ ਕਿਸ ਤਰ੍ਹਾਂ ਇਸ ਤਰ੍ਹਾਂ ਦੀ ਹੋ ਸਕਦੀ ਆ? ਮੈਨੂੰ ਅੱਜ ਆਪਣੇ ਆਪ ਤੇ ਸ਼ਰਮ ਆ ਰਹੀ ਆ, ਮੈਨੂੰ ਮਾਫ ਕਰ ਦਿਓ, ਮਾਫ ਕਰ ਦਿਓ।
ਨਹੀਂ ਮੰਮੀ,
ਮੰਮੀ, ਮੈਂ ਤੁਹਾਨੂੰ
ਮੈਂ ਕੋਈ ਚੰਗੀ ਮਾਂ ਨਹੀਂ ਬਣ ਸਕੀ।
ਤੁਸੀਂ ਮੰਮੀ ਬਹੁਤ ਚੰਗੇ ਹੋ।
ਮੰਮੀ, ਮੈਂ ਤੁਹਾਨੂੰ ਇੱਕ ਸ਼ਰਤ ਤੇ ਮਾਫ ਕਰਾਂਗੀ।
ਮਾਫੀ ਦੇ ਲਾਇਕ ਤੇ ਮੈਂ ਹੈ ਹੀ ਨਹੀਂ। ਤੂੰ ਕਿਤਨਾ ਮੈਨੂੰ ਮਾਫ ਕਰ ਦੇਂਗੀ?
ਮੰਮੀ,
ਮਾਫ ਤਾਂ ਮੈਨੂੰ ਰੱਬ ਵੀ ਨਹੀਂ ਕਰੇਗਾ।
ਮੇਰੀ ਇਹ ਸ਼ਰਤ ਆ ਕਿ ਮੇਰੀ ਮਾਂ ਤੇ ਇਸ ਦੁਨੀਆ 'ਚ ਹੁਣ ਰਹੀ ਨਹੀਂ, ਬਸ ਤੁਸੀਂ ਮੇਰੀ ਮਾਂ ਬਣ ਕੇ ਰਹੋਗੇ ਹਮੇਸ਼ਾ।
ਤੇਰੀ ਵੀ ਮਾਂ ਤੇ ਇਹਦੀ ਵੀ ਮਾਂ ਬਣ ਕੇ ਰਵਾਂਗੀ।
ਤੇ ਸਾਡੀ ਵੀ ਮਾਂ।
ਸਾਨੂੰ ਭੁੱਲ ਹੀ ਗਏ। ਭਾਬੀ, ਮੈਨੂੰ ਵੀ ਮਾਫ ਕਰ ਦਿਓ।